ਇੱਕ ਦੋਸਤੋ, ਗਰੀਬ ਜਿਹਾ ਜ਼ਿਮੀਂਦਾਰ ਰਹਿੰਦਾ ਸੀ ਇੱਕ ਪਿੰਡ 'ਚ। ਦੋ ਲੜਕੀਆਂ ਤੀਆਂ ਉਹਦੇ। ਲੜਕੀਆਂ ਸਾਰਾ ਕੰਮ ਨਾਲ ਆਪਦੇ ਪਿਤਾ ਦੇ ਕਰਾਉਂਦੀਆਂ ਤੀਆਂ। ਨਦੀ ਤੋਂ ਪਾਰ ਖੇਤ ਤੀ ਉਹਨਾਂ ਦਾ। ਖੇਤ ਦੇ ਵਿੱਚ ਛਾਂ ਨਹੀਂ ਸੀ। ਜਦੋਂ ਪਕਾਹ ਗੁੱਡਦੀਆਂ ਜਾਂ ਰੋਟੀ ਰਾਟੀ ਖਾਂਦੀਆਂ ਖੇਤ ਦੇ ਵਿੱਚ ਬਹਿ ਕੇ ਧੁੱਪੇ, ਜਾਣੀ ਬਹੁਤ ਹੈਰਾਨ ਬਾਹਲਾ ਹੁੰਦੀਆਂ। ਨਾ ਹੀ ਇੰਨੀ ਪਹੁੰਚ ਤੀ ਵੀ ਉੱਥੇ ਖੇਤ 'ਚ ਕੋਠਾ ਹੀ ਪਾ ਲੈਂਦੀਆਂ, ਨਾ ਹੀ ਖੇਤ ਦੇ ਵਿੱਚ ਦਰਖਤ ਛਾਂ ਵਾਲਾ ਕੋਈ ਹੈਗਾ ਸੀ। ਅੱਛਾ। ਇੱਕ ਦਿਨ ਉਹਨਾਂ ਦਾ ਪਿਓ ਕੋਈ ਸ਼ਹਿਰ 'ਚੋਂ ਸੌਦਾ ਲੈਣ ਵਗ ਗਿਆ ਤੇ ਘਰ ਦੀ ਕਬੀਲਦਾਰੀ ਦੀ ਖਾਤਰ, ਘਰ ਦੇ ਸੌਦੇ ਦੇ ਲੈ ਮੁੱਕ ਜਾਂਦੇ ਨੇ ਆਮ ਘਰਾਂ 'ਚੋਂ ਆਪਣੇ।
ਹਾਂ, ਹਾਂ।
ਉਹ ਕਹਿੰਦਾ, "ਤੁਸੀਂ ਭਾਈ ਚੱਲੋ, ਪਕਾਹ ਗੁੱਡੋ ਚੱਲ ਕੇ, ਮੈਂ ਆ ਜੂੰ, ਨਾ ਹੀ ਤੁਹਾਡੀ ਰੋਟੀ ਲੈ ਆਊਂ ਤੇ ਆਪਾਂ ਪਕਾਹ ਗੁੱਡਾਂਗੇ ਅੱਜ।" ਉਹ ਕੁੜੀਆਂ ਜੇ ਖੇਤ ਗਈਆਂ, ਉਹ ਵੱਡੀ ਕੁੜੀ ਛੋਟੀ ਨੂੰ ਕਹਿੰਦੀ, "ਕੁੜੇ, ਲੋਕ ਛੱਪਰ ਬੰਨ੍ਹ ਲੈਂਦੇ ਨੇ, ਆਪਾਂ ਧੁੱਪੇ ਮੱਚਦੀਆਂ, ਆਹ ਨਦੀ ਤੇ ਪੂਲੇ ਖੜ੍ਹੇ ਨੇ, ਪੂਲਿਆਂ ਦੀਆਂ ਲਿਆਈਏ ਦੋ ਭਰੀਆਂ ਵੱਢ ਕੇ, ਛੱਪਰ ਬੰਨ੍ਹ ਲਾਈਏ ਆਪਾਂ।" ਹੁਣ ਪੂਲੇ ਤਾਂ ਵੱਢ ਲਏ ਦੋ ਭਰੀਆਂ, ਲਿਆ ਕੇ ਸਿੱਟ ਲਏ ਪਕਾਹ ਕੋਲੇ। ਛੱਪਰ ਬੰਨ੍ਹਣ ਦਾ ਪਤਾ ਨਾ ਵੀ ਕਿਵੇਂ ਬੱਝੂ। ਜਿਹਨੇ ਕਦੇ ਬੰਨ੍ਹਿਆ ਨਹੀਂ, ਉਹਨੂੰ ਔਖਾ ਵੀ ਬੜਾ। ਅੱਛਾ। ਇਹ ਪਹਿਲਾਂ ਮੁੱਠੇ ਬਣਾ ਕੇ ਬੰਨ੍ਹਣੇ ਪੈਂਦੇ, ਅਸੀਂ ਛੱਪਰ ਬਣਾਉਂਦੇ ਵੀ ਰਹੇ ਹਾਂ ਨਾਲ ਦੇ ਪਿੰਡ ਬੱਕਰੀਆਂ ਵਾਲਿਆਂ ਦੇ, ਇਹਨਾਂ ਨਹੀਂ ਆਮ ਜਿਹੜੇ ਘਲਾੜੀਆਂ ਤੇ ਛੱਪਰ ਬੰਨ੍ਹਦੇ ਤੇ ਉਹ ਵੀ ਬੰਨ੍ਹਣੇ, ਖੇਤਾਂ 'ਚ ਆਪਦੇ ਵੀ ਬੱਧੇ ਰਹੇ ਆ ਸਾਡੇ। ਜਿਹਨੂੰ ਢੰਗ ਹੈ ਉਹਨੂੰ ਤਾਂ ਬਹੁਤ ਸੌਖਾ ਇਹ, ਜਿਹਨੂੰ ਪਤਾ ਨਹੀਂ, ਜਿਹਨੂੰ ਪਤਾ ਨਹੀਂ ਉਹਨੂੰ ਬਹੁਤ ਔਖਾ ਇਹ ਵੀ ਇਹ ਕਿਹੜੇ ਲੋਟ ਬੱਝੂ। ਪੂਲੇ ਤਾਂ ਲਿਆ ਕੇ ਬੰਨ੍ਹ ਲਏ, ਸਿੱਟ ਲਏ, ਭਰੀਆਂ ਦੋਨਾਂ ਭੈਣਾਂ ਨੇ ਵੱਢ ਲਏ, ਵੱਢ ਕੇ ਸਿੱਟ ਲਏ। ਛੱਪਰ ਬੰਨ੍ਹਣ ਦਾ ਨਾ ਪਤਾ, ਸੋਚਾਂ 'ਚ ਪੈ ਗਈਆਂ ਵੀ ਬੰਨ੍ਹੀਏ ਕਿਵੇਂ, ਨਾ ਬੰਨ੍ਹੇ ਹੀ ਤੀ ਕਦੇ, ਨਾ ਕੋਈ ਬੰਨ੍ਹਦਾ ਦੇਖਿਆ ਸੀ। ਕੋਲ ਦੀ ਸੱਪ ਲੰਘਿਆ ਜਾਵੇ, ਸੱਪ ਨੂੰ ਉਹ ਵੱਡੀ ਕੁੜੀ ਕਹਿੰਦੀ, "ਇਹ ਸਰਪ ਬਾਬਾ, ਤੁਸੀਂ ਆਪਦਾ ਘਰ ਬਣਾ ਲੈਂਦੇ ਹੋ, ਹੋਰ ਦੁਨੀਆ ਘਰ ਬਣਾਉਂਦੀ ਆ, ਸਾਡੇ ਤੋਂ ਘਰ ਬਣਾਉਣ ਦਾ ਨਹੀਂ ਪਤਾ, ਸਾਡਾ ਘਰ ਹੀ ਬਣਾ ਜਾ।" ਉਹ ਸੱਪ ਖੜ੍ਹ ਗਿਆ। ਅੱਛਾ। ਸੱਪ ਖੜ੍ਹਿਆ ਵਾ, ਉਹ ਕਹਿੰਦਾ ਵੀ ਗੱਲ ਸੁਣ ਲੈ, ਘਰ ਤੁਹਾਡਾ ਮੈਂ ਬਣਾ ਦੂੰ, ਤੂੰ ਮੇਰੇ ਨਾਲ ਵਿਆਹ ਕਰਾਵੇਂਗੀ? ਹਾਂ। ਸ਼ਾਦੀ ਕਰਾਉਣੀ ਪਊ ਮੇਰੇ ਨਾਲ। ਉਹਨੇ ਆਖਿਆ ਵੀ ਇਹਨੇ ਘਰ ਬਣਾਊ, ਖਬਰਾਂ ਨਾ ਬਣਾਊ, ਚੱਲ ਮੈਂ ਕਹਿ ਦਿੰਦੀ ਆਂ ਕਰਾ ਲਊ, ਹੁਣ ਇਹ ਸੱਪ ਹੈ, ਮੈਂ ਕੁੜੀ ਆਂ, ਮੈਂ ਇਹਦੇ ਨਾਲ ਸ਼ਾਦੀ ਨੂੰ ਚੱਲ ਕਹਿ ਦਿੰਦੀ ਆਂ, ਦੇਖੀ ਜਾਊ। ਉਹ ਕਹਿੰਦੀ, ਜੇ ਘਰ ਬਣਾ ਦੇਂਗਾ, ਖਬਰਾਂ ਕਰਾ ਹੀ ਲਵਾਂ, ਕਰਾ ਲੂੰਗੀ।
ਕਹਿੰਦਾ, ਚੰਗਾ, ਅੱਖਾਂ ਮੀਚੋ ਦੋਨੇ ਭੈਣਾਂ। ਉਹਨਾਂ ਨੇ ਅੱਖਾਂ ਮੀਚ ਲੀਆਂ। ਉਹ ਸੱਪ ਸੀ ਜਿਹੜਾ, ਉਹ ਦੇਹ ਪਲਟਦਾ ਸੀ, ਮਣੀ ਸੀ ਉਹਦੇ ਕੋਲੇ, ਮਣੀ ਦੇ ਨਾਲ ਜਿਹੜਾ ਕੁਝ ਮਰਜ਼ੀ ਤਿਆਰ ਕਰਾ ਲੈਂਦਾ ਸੀ। ਉਹਨਾਂ ਨੇ ਅੱਖਾਂ ਮੀਚੀਆਂ, ਉਹਨਾਂ ਨੇ ਇਹੀ ਜਿਹੀ ਸੁੰਦਰ ਛੱਪਰੀ ਮੰਗਵਾ ਕੇ, ਬਣਵਾ ਕੇ ਧਰਾ ਤੀ ਕੁੜੀਆਂ ਦੇ ਉੱਥੇ। ਕਹਿੰਦਾ, ਖੋਲ੍ਹ ਲਓ ਅੱਖਾਂ। ਜਦੋਂ ਅੱਖਾਂ ਖੋਲ੍ਹੀਆਂ ਤਾਂ ਬਾਹਲੀ ਸੋਹਣੀ ਛੱਪਰੀ ਬੱਝੀ ਵੀ, ਛੱਪਰੀ ਬੱਝੀ ਵੀ, ਛਾਂ ਹੋ ਗਈ ਖੇਤ ਦੇ ਵਿੱਚ। ਇੱਕ ਗੱਲ ਉਹਦਾ ਖੁਸ਼ੀ ਵੀ ਬੜੀ ਵੀ ਖੇਤ 'ਚ ਛਾਂ ਹੋ ਗਈ, ਆਪਣੇ ਛੱਪਰੀ ਬੱਝ ਗਈ। ਹੁਣ ਸੱਪ ਕਹਿੰਦਾ, ਮੇਰਾ ਵਾਅਦਾ ਪੂਰਾ ਕਰੋ। ਹੁਣ ਸੱਪ ਦੇ ਨਾਲ ਵਿਆਹ ਕਰਾਉਣਾ ਕੋਈ ਜੇ ਲੈ ਕੁੜੀ, ਇਹ ਕੁੜੀ ਹੈ, ਉਹ ਸੱਪ ਹੈ। ਫਿਰ ਲੱਗ ਗਈ ਟਿਸ਼ੂ ਮਿਸ਼ੂ ਜੇ ਹੁਣ ਜਾਣੀ ਚਿੱਤ ਮੰਨਿਆ ਨਾ। ਕਹਿੰਦੀ, ਤੂੰ ਰਹਿਣ ਦੇ, ਮਿੰਨਤਾਂ ਲੱਗ ਗਈ ਕਰਨ ਵੀ ਦੇ ਲੈ ਮੈਥੋਂ ਤਾਂ ਕਿਹਾ ਗਿਆ। ਉਹ ਕਹਿੰਦਾ ਵੀ ਵਾਅਦਾ ਤਾਂ ਪੂਰਾ ਕਰਨਾ ਪਊ, ਨਹੀਂ ਫਿਰ ਇੱਥੇ ਖੇਤ 'ਚ ਤਾਂ ਨਹੀਂ ਮੈਂ ਕੰਮ ਕਰਨ ਦੇਣਾ ਤੁਹਾਨੂੰ। ਦੇਖ ਲੈ ਫਿਰ ਆਪਣਾ ਨੁਕਸਾਨ ਹੋਊ ਆਪੋ ਵਿੱਚ ਹੀ, ਜਾਂ ਵਾਅਦਾ ਪੂਰਾ ਕਰ ਦੇ। ਉਹਨਾਂ ਦੇ ਲੜਦਿਆਂ ਤੋਂ ਕੁੜੀ ਛੋਟੀ ਤੀ ਜਿਹੜੀ, ਜਿਉਂ ਭੱਜੀ, ਆਪਦੇ ਪਿਓ ਨੂੰ ਜਾ ਕੇ ਕਹਿੰਦੀ ਵੀ ਗੱਲ ਤਾਂ ਆਹ ਹੋ ਗਈ, ਸੱਪ ਖਹਿੜੇ ਪਿਆ ਵੈ, ਵੱਡੀ ਭੈਣ ਨੇ ਕਹਿ ਤਾ ਸੀ ਮੈਂ ਤੇਰੇ ਨਾਲ ਵਿਆਹ ਕਰ ਲੂੰ, ਛੱਪਰ ਤਾਂ ਖੇਤ 'ਚ ਬੱਝ ਗਿਆ, ਭਲਾ ਸੋਹਣਾ, ਬਾਹਲੀ ਸੋਹਣੀ ਛੱਪਰੀ ਹੈ, ਘਰ ਤਾਂ ਉਹਨੇ ਬਣਾ ਤਾ ਆਪਣਾ। ਹੁਣ ਉਹ ਵਾਅਦੇ ਤੋਂ ਮੁੱਕਰਦੀ ਹੈ। ਉਹ ਕਹਿੰਦਾ, ਆਪਾਂ ਸੱਪ ਨੂੰ ਮਾਰ ਦਿੰਦੇ ਹਾਂ, ਫਿਕਰ ਨਾ ਕਰ, ਆਪਾਂ ਵਾਅਦੇ ਤੋਂ ਕੁੜੀ ਨਾਲ ਫਿਰ ਸੱਪ ਨੂੰ ਥੋੜ੍ਹੋ ਵਿਆਹਾਂਗੇ ਆਪਾਂ। ਉਹਨੇ ਚੱਕੀ ਕੁਹਾੜੀ ਜਾਂ ਸੱਪ ਦੇ ਕੋਲੇ ਜਾ ਕੇ ਦੋ ਟੋਟੇ ਕਰਤੇ ਸੱਪ ਦੇ, ਮਾਰਤਾ ਸੱਪ। ਮਾਰ ਕੇ ਉਹ ਨਦੀ ਦੇ ਕੋਲੇ ਦੱਬਤਾ। ਹੁਣ ਉਹਦੀ ਆਤਮਾ ਸੱਪ ਦੀ ਨਾ ਮਰੀ। ਸੱਪ ਤਾਂ ਜਾਣੀ ਮੌਕੇ ਤੇ ਤਾਂ ਉਹ ਕੁਤਾ ਮਰਿਆ ਦਿਖਾਤਾ, ਪਰ ਆਤਮਾ ਜੇ ਉਹਦੀ ਮਰੀ ਨਾ, ਉਹ ਤਾਂ ਉਹ ਜਿਵੇਂ ਉਹ ਕਰੇ। ਉਹ ਕੁੜੀ ਕਹਿੰਦੀ, ਬਾਪੂ ਤੈਂ ਬਹੁਤ ਮਾੜਾ ਕੰਮ ਕਰਿਆ, ਜਿਹੜਾ ਕੁਛ ਮੇਰੇ ਕਰਮਾਂ 'ਚ ਤੀ ਬਣ ਗਿਆ, ਮੈਂ ਜਦੋਂ ਵਾਅਦਾ ਕਰ ਚੁੱਕਿਆ ਸੀ, ਤੈਂ ਮਾਰਨਾ ਨਹੀਂ ਤੀ ਇਹ। ਉਹਨੂੰ ਆਵਾਜ਼ ਆਈ ਵੀ ਮੈਂ ਮਰਿਆ ਨਹੀਂ ਹੈਗਾ, ਆਤਮਾ ਮੇਰੀ ਇਹ ਹੋਇਆ, ਤੂੰ ਨਦੀ 'ਚ ਛਾਲ ਮਾਰ, ਮੈਂ ਆਪੇ ਸਾਂਭ ਲੂੰ ਤੈਨੂੰ। ਉਹ ਕੁੜੀ ਨੇ ਨਦੀ 'ਚ ਛਾਲ ਮਾਰੀ, ਵੱਡੀ ਨੇ। ਉਹਨੇ ਆਪਦੇ ਨਾਲ ਲਿਜਾ ਕੇ ਆਤਮਾ ਨੇ ਉਹਦੀ ਨੇ, ਜਿੱਥੇ ਉਹਨਾਂ ਦੇ ਮਹਿਲ ਤੇ ਥੱਲੇ ਜਾਣੀ, ਉੱਥੇ ਜਾ ਵੜਿਆ। ਉਹ ਦੂਜੀ ਕੁੜੀ ਕੱਲੀ ਹੁਣ ਖੇਤ ਆਇਆ ਕਰੇ, ਉਹ ਰੋਇਆ ਕਰੇ। ਇੱਕ ਦਿਨ ਉਹਦੀ ਭੈਣ ਦੀ ਯਾਦ ਆਈ, ਉਹ ਜਾ ਕੇ ਖੇਤ ਉੱਥੇ ਜਦੋਂ ਲੱਗੀ ਰੋਣ, ਕਹਿੰਦੀ, ਭੈਣੇ ਤੂੰ ਕਿੱਧਰ ਨੂੰ ਵਗ ਗਈ, ਦੇ ਲੈ ਤੂੰ ਵਿੱਚ ਛਾਲ ਮਾਰ ਗਈ। ਉਹ ਕਹਿੰਦੀ, ਤੂੰ ਇੱਧਰ ਝਾਕੀ ਜਾਂਦੀ ਐ, ਇੱਧਰ ਪਿੱਛਾਂ ਤਾਂ ਮੁੜ ਕੇ ਝਾਕ ਜਿੱਧਰ ਨੂੰ ਪਾਣੀ ਜਾਂਦਾ। ਉਹ ਐਂ ਖੜੀ ਪਾਣੀ 'ਚ ਖੜੀ, ਕਹਿੰਦੀ, ਆਹ ਦੇਖ ਮੈਂ ਉਹਦੇ ਕੋਲੇ ਆ ਗਈ। ਕਹਿੰਦੀ, ਤੂੰ ਤਾਂ ਜਾ ਵੜੀ। ਕਹਿੰਦੀ, ਕਿਵੇਂ ਐ? ਕਹਿੰਦੀ, ਮੈਂ ਤਾਂ ਸੁਰਗ 'ਚ ਅਸੀਂ ਤਾਂ ਰਾਜ ਕਰਦੇ ਆਂ, ਇਹ ਤਾਂ ਰਾਜਾ ਥੱਲੇ ਪਤਾਲ ਦਾ, ਇੱਥੇ ਤੈਨੂੰ ਆਪਾਂ ਨੂੰ ਸੱਪ ਲੱਗਦਾ ਸੀ, ਮੈਂ ਤਾਂ ਬਹੁਤ ਮਨ, ਅਸੀਂ ਤਾਂ ਸਰਦਾਰੀ ਕਰਦੇ ਆਂ। ਉਹ ਕਹਿੰਦੀ, ਫਿਰ ਮੈਂ ਹੁਣ ਕੀ ਕਰਾਂ? ਉਹ ਕਹਿੰਦੀ, ਤੂੰ ਐਂ ਕਰ, ਆਹ ਜਿਹੜਾ ਰਾਹ ਜਾਂਦਾ, ਰਾਹੇ ਰਾਹੇ ਤੁਰੀ ਜਾ ਜੰਗਲ 'ਚ, ਮੂਹਰੇ ਜਾ ਕੇ ਸੱਤ ਰਾਹ ਪਾਟਣਗੇ, ਜਿੱਥੋਂ ਸੱਤ ਰਾਹ ਪਾਟਣਗੇ, ਉੱਥੇ ਦਰਖਤ ਖੜ੍ਹਾ ਇੱਕ, ਸੱਤ ਡਾਹਣੇ ਨੇ ਉਹ ਦਰਖਤ ਦੇ, ਉਹ ਦਰਖਤ ਤੇ ਚੜ੍ਹ ਜੀਂ। ਉਹਦੇ ਤੇ ਇੱਕ ਤਾਂ ਤੈਨੂੰ ਚਰਖਾ ਮਲੂਮ ਹੋਊ, ਉੱਥੇ ਹੀ ਪੂਣੀਆਂ ਪਈਆਂ ਹੋਣਗੀਆਂ। ਉਹ ਚਰਖਾ ਕੱਤਣ ਲੱਗ ਜੀਂ ਤਾਹਾਂ ਚੜ੍ਹ ਕੇ, ਉਵੇਂ ਜਿਵੇਂ ਪੂਣੀਆਂ ਤੇ। ਜਦੋਂ ਤੈਂ ਇੱਕ ਗਲੋਟਾ ਭਰਤਾ, ਤੈਨੂੰ ਆਵਾਜ਼ ਆਊ ਵੀ ਮੰਗ ਕੀ ਮੰਗਦੀ ਐ। ਫਿਰ ਤੂੰ ਕਹਿ ਦੀਂ ਵੀ ਇਹ ਜਿਹੜਾ ਇਲਾਕੇ ਦਾ ਰਾਜਾ ਹੈ, ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ। ਕਹਿੰਦੀ ਤੈਨੂੰ ਉਹਦੇ ਨਾਲ ਉਹ ਰਾਜਾ ਮਿਲ ਜੂ, ਉਹ ਲੈ ਜੂ ਤੈਨੂੰ। ਕਹਿੰਦੀ ਪੱਕੀ ਗੱਲ ਹੈ? ਕਹਿੰਦੀ ਪੱਕੀ ਗੱਲ ਹੈ। ਉਹ ਕੁੜੀ ਉਹਦਾ ਕਹਿਣਾ ਮੰਨ ਕੇ ਉਹ ਰਾਹੇ ਪੈ ਗਈ। ਜੰਗਲ 'ਚ ਨੂੰ ਰਾਹ ਜਾਂਦਾ ਸੀ, ਤੁਰੀ ਗਈ। ਗਾਹਾਂ ਜਾ ਕੇ ਉਦੋਂ ਜੋ ਸੱਤ ਰਾਹ ਪਾਟੇ ਵੇ, ਦੇਖਣ ਲੱਗ ਗਈ ਵੀ ਸੱਤ ਡਾਹਣੇ ਕਿਹੜੇ ਦਰਖਤ ਦੇ ਨੇ ਇੱਥੋਂ। ਉਹਨੂੰ ਦਰਖਤ ਵੀ ਦਿਸ ਗਿਆ ਵੀ ਉਹ ਖੜ੍ਹਾ ਉਹ ਸੱਤ ਡਾਹਣੇ ਵਾਲਾ। ਉਹਦੇ ਤੇ ਚੜ੍ਹ ਗਈ। ਉਹਦੇ ਤੇ ਚੜ੍ਹ ਕੇ ਜਾ ਕੇ ਮਾਰੀ ਨਿਗਾਹ, ਚਰਖਾ ਵੀ ਮਿਲ ਗਿਆ, ਪੂਣੀਆਂ ਵੀ ਮਿਲ ਗਈਆਂ। ਕੱਤਣਾ ਸ਼ੁਰੂ ਕਰਤਾ, ਇੱਕ ਗਲੋਟਾ ਭਰਤਾ ਜਦੋਂ, ਫਿਰ ਆਵਾਜ਼ ਆਈ, ਕਹਿੰਦੀ ਮੰਗ ਕੀ ਮੰਗਦੀ ਐ? ਉਹ ਕਹਿੰਦੀ ਮੰਗਦੀ ਆਂ ਮੈਂ ਜਿਹੜਾ ਇਸ ਇਲਾਕੇ ਦਾ ਬਾਦਸ਼ਾਹ ਹੈ, ਵੀ ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ। ਮੇਰੇ ਐਡੇ ਸੋਹਣੇ ਬੱਚੇ ਹੋਣ ਦੋ, ਕੁੜੀ ਤੇ ਮੁੰਡਾ ਜੌੜੇ, ਬਈ ਦੁਨੀਆ ਨਾਲੋਂ ਸੋਹਣੇ। ਉਹ ਰਾਜੇ ਦੇ ਬਾਅਦ ਬੱਚਾ ਨਹੀਂ ਸੀ ਕੋਈ। ਜਦੋਂ ਉਹ ਬਚਨ ਕਰਕੇ ਫਿਰ ਉੱਥੋਂ ਨੂੰ ਬਚਨ ਹੋਇਆ, ਕਹਿੰਦਾ ਤੈਂ ਹੋਰ ਮੰਗਣਾ ਸੀ ਕੁਛ, ਇਹ ਮੰਗ ਤਾਂ ਲਿਆ, ਤੈਨੂੰ ਦੁੱਖ ਬੜੇ ਆਉਣਗੇ ਇਹ 'ਚ, ਤਕਲੀਫਾਂ ਬਹੁਤ ਕੱਟਣੀਆਂ ਪੈਣਗੀਆਂ। ਪਹਿਲਾਂ ਮੰਗ ਤਾਂ ਤੈਂ ਕੁਛ ਲਿਆ, ਦੁੱਖ ਬਹੁਤ ਕੱਟਣੇ ਪੈਣਗੇ। ਉਹ ਕਹਿੰਦੀ ਹੁਣ ਚਾਹੇ ਕੱਟਣੇ ਹੀ ਪੈਣ, ਮੰਗ ਤਾਂ ਮੈਂ ਜਿਹੜਾ ਕੁਛ ਲਿਆ, ਹੁਣ ਮੈਂ ਮੰਗੂੰ ਤਾਂ ਇਹੀ। ਜਾਂ ਤੁਰੀ ਗਈ ਗਾਹਾਂ, ਕਹਿੰਦਾ ਫਿਰ ਆਹ ਰਾਹ ਪੈ ਜਾ। ਮੂਹਰੇ ਰਾਜਾ ਸ਼ਿਕਾਰ ਖੇਲਦਾ ਫਿਰਦਾ ਸੀ। ਉਹਨੇ ਆਖਿਆ ਵੀ ਜੰਗਲ 'ਚ ਇਕੱਲੀ ਕੁੜੀ ਕਿਵੇਂ ਤੁਰੀ ਫਿਰਦੀ ਐ, ਸੁਨੱਖੀ ਵੀ ਬਹੁਤ ਸੀ। ਤੇ ਕਹਿੰਦੀ ਵੀ ਮੈਂ ਤਾਂ, ਤੂੰ ਕੌਣ ਐ? ਕਹਿੰਦਾ ਮੈਂ ਦੇਸ਼ ਦਾ ਰਾਜਾ। ਕਹਿੰਦੀ ਮੈਂ ਤੇਰੇ ਨਾਲ ਸ਼ਾਦੀ ਕਰਾਉਣੀ ਐ, ਮੇਰੇ ਬੱਚੇ ਇਹੋ ਜਿਹੇ ਪੈਦਾ ਕਰੂ ਕੁਦਰਤ ਵਾਲਾ, ਸਾਰੀ ਦੁਨੀਆ ਨਾਲੋਂ ਸੁਨੱਖੇ ਹੋਣਗੇ। ਉਹ ਕਹਿੰਦਾ ਫਿਰ ਔਲਾਦ ਨਹੀਂ ਮੇਰੇ, ਚੱਲ ਮੈਂ ਲੈ ਚੱਲਦਾ ਘੋੜੇ ਤੇ ਬਹਾ ਕੇ। ਕਹਿੰਦੀ ਲੈ ਚੱਲ, ਤੈਨੂੰ ਹੀ ਭਾਲਦੀ ਆਂ। ਬਾਗੇ ਰਾਣੀਆਂ ਤੋਂ ਦੀ, ਦੋ ਰਾਣੀਆਂ ਪਹਿਲਾਂ ਦੀਆਂ ਪਟਰਾਣੀ ਬਣਾਤੀ ਉਹ। ਬਈ ਜੰਗਲ 'ਚੋਂ ਤੁਰੀ ਫਿਰਦੀ ਲੈ ਆ, ਉਹ ਦੁੰਨਾਂ ਦੀ ਦਿਲਾ ਥਪਾਕ ਜਾਣੀ ਬਹੁਤ ਚੰਗਾ ਨਾ ਮੰਨਿਆ ਕਰਨ, ਜੋ ਕੁਝ ਕਹੇ ਉਹ ਰਾਣੀ ਦਾ ਹੀ ਮੰਨਿਆ ਕਰੇ ਰਾਜਾ ਵੀ। ਬੜਾ ਜਾਣੀ ਆਪੋ ਵਿੱਚ ਹੀ ਖੋਰ ਵਾਧਾ ਵਾਧਾ ਗਰਭਵਤੀ ਹੋ ਗਈ ਰਾਣੀ। ਉਹਦਾ ਉਦੋਂ ਵੀ ਹੋ ਗਿਆ। ਕਹਿੰਦਾ ਵੀ ਐਂ ਕਰਕੇ, ਕਹਿੰਦੀ ਜੇ ਤੈਂ, ਕਹਿੰਦਾ ਵੀ ਮੈਂ ਇਹਨਾਂ ਦੀ ਖਾਤਰ ਜਿਹੜਾ ਢੂਲਾ ਬਣਵਾਊਂ, ਕਹਿੰਦਾ ਵਿੱਚ ਸੋਨੇ ਦਾ ਢੂਲਾ ਬਣਵਾ ਕੇ ਵੀ ਉਹਦੇ ਬਲੌਰ ਲਵਾ ਕੇ ਬਹੁਤ ਮੈਂ। ਉਹ ਕਹਿੰਦੀ ਫਿਰ ਚੰਗਾ, ਫਲਾਨੇ ਥਾਂ ਦਰਖਤ ਖੜ੍ਹਾ, ਉਹਦੇ ਤੇ ਚੜ੍ਹ ਕੇ ਮੰਗ ਲਈਂ, ਉੱਥੇ ਇੱਕ ਭਰ ਲਈਂ। ਤਾਂ ਉੱਥੇ ਹੰਦਾਂ ਨੂੰ ਕੁਦਰਤੀ ਉਹ ਦਰਖਤ ਨਾ, ਦਰਖਤ ਗਾਹਾਂ ਤੁਰ ਗਿਆ। ਰਾਜਾ ਭਾਲਦੇ ਭਾਲਦੇ ਜਦੋਂ ਦਰਖਤ ਭਾਲਿਆ ਥਿਆਇਆ, ਕੱਤ ਕੇ ਮੁੜਿਆ ਤੇ ਉਦੋਂ ਨੂੰ ਰਾਣੀ ਨੂੰ ਪਹਿਲਾਂ ਕਿਤੇ ਦੇਖ ਲੈ, ਉਹ ਗਰਭਵਤੀ ਤਾਂ ਹੋਈ ਵੀ ਤੀ, ਦੇਖ ਲੈ ਦੁੱਖ ਉੱਠਿਆ, ਬੱਚੇ ਪੈਦਾ ਹੋ ਗਏ ਰਾਜੇ ਆਉਣ ਤੋਂ ਪਹਿਲਾਂ ਹੀ। ਦੇਖ ਲੈ ਬੱਚੇ ਪੈਦਾ ਹੋਏ ਵੇ, ਬੱਚੇ ਬੜੇ ਸੁਨੱਖੇ। ਇੱਕ ਬਲੂੰਗੜਾ ਪਾਤਾ ਨਾਲ, ਇੱਕ ਕਤੂਰਾ ਪਾਤਾ, ਬਈ ਇਹਨੂੰ ਤਾਂ, ਰਾਣੀ ਨੂੰ ਤਾਂ ਆਹ ਕੁਛ ਜੰਮਿਆ ਦਾਈ ਨਾਲ ਰਲ ਕੇ। ਬੱਚੇ ਦੋਨੇ ਉਹ ਨਦੀ 'ਚ ਤੇਰਤੇ ਜਾਂਦੇ। ਤਿਰੇ ਜਾਂਦੇ ਬੱਚੇ ਜਦੋਂ ਉਹਦੀ ਭੈਣ ਨੇ ਦੇਖੇ, ਜਿਹੜੀ ਪਾਣੀ 'ਚ ਰਹਿੰਦੀ ਸੀ ਮਹਿਲ, ਉਹ ਦੂਜੀ ਵੱਡੀ, ਉਹਨੇ ਸਿਆਣ ਲਏ ਵੀ ਇਹ ਤਾਂ ਬੱਚੇ ਮੇਰੀ ਭੈਣ ਦੇ ਲੱਗਦੇ ਆ। ਉਹਨੇ ਉਹ ਪਾਲ ਲਏ, ਸਾਂਭ ਲਏ ਜਾਂਦੇ। ਉਹ ਤਾਂ ਉਹਦੇ ਘਰੇ ਪਾਲਣ ਲੱਗ ਗਏ ਇਹਨੂੰ। ਜਦੋਂ ਰਾਜਾ ਉੱਥੇ ਪਹੁੰਚਿਆ, ਰਾਜੇ ਨੂੰ ਖਬਰ ਮਿਲੀ ਵੀ ਇਹ ਤਾਂ ਬਲੂੰਗੜਾ ਤੇ ਕੁੱਤਾ ਜੰਮੇ ਨੇ ਇਹਨੇ ਤਾਂ। ਰਾਜੇ ਨੂੰ ਦੁਨੀਆ ਬੜਾ ਪੁੱਛਿਆ ਕਰੇ, ਸੱਚੀ ਗੱਲ ਹੈ ਰਾਜਾ ਵੀ ਤੇਰੇ ਰਾਣੀ ਨੂੰ ਕੁੱਤਾ ਤੇ? ਆਹ ਤਾਂ ਨਵਾਂ ਹੀ ਕੰਮ ਸੁਣ ਲਿਆ, ਇਹ ਤਾਂ ਸੁਣੇ ਨਹੀਂ ਕਿਤੇ। ਰਾਜਾ ਨੇ ਬੇਸ਼ਰਮੀ ਦੇ ਮਾਰੇ ਨੇ ਉਹਨੂੰ ਰੋਹੀ ਬੀਆਬਾਨ 'ਚ ਛੱਪਰ ਬੰਨ੍ਹ ਕੇ ਉੱਥੇ ਬਾਹਰ ਕੱਢਤਾ। ਥੋੜ੍ਹਾ ਆਪੇ ਕਹਿੰਦਾ ਮੰਗੀਂ ਤੇ ਖਾਈਂ। ਹੁਣ ਉਹ ਤਾਂ ਉੱਥੇ ਹੈਗੀ, ਮੰਗਦੀ ਆ, ਖਾਂਦੀ ਆ ਵਿਚਾਰੀ, ਭੁੱਖ ਦੁੱਖੇ ਮਾਰੇ ਕੱਪੜੇ ਪਾੜ ਗਏ। ਬੱਚੇ ਪਲਦੇ ਰਹੇ ਉਹਦੀ ਭੈਣ ਦੇ ਘਰੇ। ਜਦੋਂ ਬੱਚੇ ਪਲਦੇ ਪਲਦੇ ਉਡਾਰ ਹੋ ਗਏ ਖਾਸੇ, ਤੇ ਉਹਦੀ ਭੈਣ ਨੇ ਕਿਸ਼ਤੀ ਬਣਵਾਤੀ ਉਹਨਾਂ ਨੂੰ। ਕਿਸ਼ਤੀ ਬਣਵਾ ਕੇ ਦੋ ਤਿੰਨ ਉਹਨਾਂ ਨੂੰ ਆਹ ਸ਼ਬਦ ਸਿਖਾਤੇ ਬਈ ਅਸੀਂ ਬੱਚੇ ਰਾਜੇ ਦੇ ਹਾਂ, ਮਾਂ ਸਾਡੀ ਜੰਗਲਾਂ 'ਚ ਧੱਕੇ ਖਾਂਦੀ ਫਿਰਦੀ ਐ, ਰਾਜਾ ਅਣਭੋਲ, ਉਹਨੂੰ ਪਤਾ ਕੋਈ ਨਹੀਂ, ਰਾਜਾ ਅਣਭੋਲ ਐ, ਉਹਨੂੰ ਪਤਾ ਕੋਈ ਨਹੀਂ। ਇਹ ਸ਼ਬਦ ਸਿਖਾਏ ਵੇ, ਉਹ ਜਵਾਕ ਗੀਤ ਉਹਦੇ ਨਾਲੇ ਖੇਡੀ ਜਾਇਆ ਕਰਨ ਕਿਸ਼ਤੀ 'ਚ, ਨਾਲੇ ਆਹ ਗੀਤ ਗਾਈ ਜਾਇਆ ਕਰਨ। ਜਿਹੜੀਆਂ ਬੁੜੀਆਂ ਕੱਪੜੇ ਧੋਣ ਜਾਇਆ ਕਰਨ, ਉਹ ਜਾ ਕੇ ਦੱਸਿਆ ਕਰਨ, ਉੱਥੇ ਕਿਸ਼ਤੀ ਲਈ ਫਿਰ ਜਵਾਕ ਆਏ ਤੁਰਦੇ ਵੀ ਬੱਚੇ ਅਸੀਂ ਰਾਜੇ ਦੇ ਹਾਂ, ਮਾਂ ਸਾਡੀ ਜੰਗਲਾਂ 'ਚ ਧੱਕੇ ਖਾਂਦੀ ਫਿਰਦੀ ਐ, ਰਾਜਾ ਅਣਭੋਲ ਤੁਰਿਆ ਫਿਰਦਾ, ਉਹਨੂੰ ਪਤਾ ਕੋਈ ਨਹੀਂ ਬਈ ਇਹ ਕਿਹਦੇ ਬੱਚੇ ਹੋਏ, ਬੱਚੇ ਬੜੇ ਸੋਹਣੇ ਨੇ, ਕਿਸ਼ਤੀ ਪਾਣੀ 'ਚ ਲਈ ਫਿਰਦੇ ਨੇ। ਹੌਲੀ ਹੌਲੀ ਗੱਲ ਰਾਜੇ ਤਾਈਂ ਪਹੁੰਚ ਗਈ। ਰਾਜਾ ਆਪ ਆ ਗਿਆ। ਰਾਜਾ ਕਹਿੰਦਾ, ਬੱਚਿਓ ਉਰਾਂ ਆ ਜਾਓ। ਕਹਿੰਦੇ, ਨਹੀਂ ਆਉਂਦੇ। ਕਹਿੰਦੇ, ਕਿਉਂ ਨਹੀਂ ਆਉਂਦੇ? ਕਹਿੰਦੇ, ਜਦੋਂ ਸਾਡੀ ਮਾਂ ਆਊ ਉਦੋਂ ਆਵਾਂਗੇ। ਕਹਿੰਦੇ, ਮਾਂ ਤੁਹਾਡੀ ਕੌਣ ਹੈ? ਕਹਿੰਦੇ, ਮਾਂ ਸਾਡੀ ਜਿਹੜੀ ਜਦੋਂ, ਕਹਿੰਦੇ, ਕੀ ਤੁਹਾਨੂੰ ਪਤਾ ਹੈ ਤੁਹਾਡੀ ਮਾਂ ਦਾ, ਕੀ ਨਿਸ਼ਾਨੀ ਹੈ ਤੁਹਾਡੀ ਮਾਂ ਦੀ? ਉਹ ਕਹਿੰਦੇ, ਜਦੋਂ ਸਾਡੀ ਮਾਂ ਸਾਡੇ ਅੱਖਾਂ ਦੇ ਸਾਹਮਣੇ ਆ ਗਈ, ਉਹਦੇ ਦੁੱਧੀਆਂ ਦੇ ਵਿੱਚੋਂ ਦੁੱਧ ਚੱਲ ਕੇ ਧਾਰਾਂ ਸਾਡੇ ਮੂੰਹ 'ਚ ਨੂੰ ਆਉਣਗੀਆਂ, ਜਿਹੜੇ ਪਾਣੀ 'ਚ ਤੁਪਕੇ ਡਿੱਗਣਗੇ ਉਹਨਾਂ ਦੇ, ਸਾਰੀ ਨਦੀ ਦਾ ਪਾਣੀ ਚਿੱਟਾ ਹੋ ਜੂ ਉਦੋਂ, ਜੋ ਸਾਡੀ ਮਾਂ ਸਾਡੇ ਅੱਖਾਂ ਦੇ ਸਾਹਮਣੇ ਆ ਗਈ। ਸਾਡੀ ਮਾਂ ਦੀ ਇਹ ਨਿਸ਼ਾਨੀ ਆ ਸਾਨੂੰ।
ਮਾਂ ਸਾਡੀ ਹੈਗੀ ਆ ਜੀ। ਰਾਜੇ ਨੇ ਹੁਕਮ ਦੇ ਨਾਲ ਜਿੰਨੀਆਂ ਸ਼ਹਿਰ ਦੀਆਂ ਤੀਵੀਆਂ ਤੀਆਂ, ਹੁਕਮ ਦੇ ਨਾਲ ਮੰਗਾ ਕੇ ਸਾਰੀਆਂ ਆਈ ਗਈਆਂ, ਗੇੜੇ ਦੇਈ ਗਈਆਂ। ਹੁਣ ਇਹ ਕੰਮ ਜੇ ਕੋਈ ਉਹਨਾਂ ਦੀ ਮਾਂ ਆਵੇ ਉਹਨਾਂ ਦੇ ਅੱਖਾਂ ਦੇ ਸਾਹਮਣੇ, ਫੇਰ ਹੀ ਉਹ ਹੋਵੇ। ਸਾਰੇ ਜਾਣੀ ਮਤਲਬ ਦੇਖ ਕੇ ਰਾਜਾ ਚੁੱਪ ਕਰਕੇ ਬਹਿ ਗਿਆ ਘਰੇ। ਇੱਕ ਦਿਨ ਪਏ ਪਏ ਦੇ ਯਾਦ ਆਈ, ਉਹਨੇ ਦੱਸਿਆ ਸੀ ਵੀ ਮੈਂ ਇਹਦੇ ਬੱਚੇ ਬਲੇ ਸੋਹਣੇ ਹੋਣਗੇ, ਦੁਨੀਆ ਨਾਲੋਂ ਸੋਹਣੇ ਹੋਣਗੇ, ਬੱਚੇ ਬਲੇ ਸੋਹਣੇ ਨੇ, ਵੀ ਕਿਤੇ ਹੇਰਾ ਫੇਰੀ ਨਾ ਹੋ ਗਈ ਹੋਵੇ ਵੀ ਬੱਚੇ ਮੇਰੇ ਨੇ, ਕਹਿੰਦੇ ਅਸੀਂ ਬੱਚੇ ਰਾਜੇ ਦੇ ਆਂ, ਵੀ ਕਿਤੇ ਉਹ ਜਿਹੜੀ ਮੈਂ ਕੱਢਤੀ ਜੰਗਲ 'ਚ ਛੱਪੜ 'ਚ ਪਾ ਕੇ, ਛੱਪੜ ਦੇ ਵਿੱਚ ਰਹਿੰਦੀ ਹੈ, ਕਿਤੇ ਉਹ ਉਸੇ ਰਾਣੀ ਦੇ ਬੱਚੇ ਨਾ ਹੋਣ ਇਹ। ਤੜਕਿਓਂ ਸੁੱਤਾ ਪਿਆ ਉੱਠਿਆ, ਉੱਠ ਕੇ ਘੋੜਾ ਕੱਢਿਆ, ਘੋੜੇ ਤੇ ਜਾ ਕੇ ਉਹ ਬਹਾ ਕੇ ਕਹਿੰਦਾ ਉਹਨੂੰ ਲਿਜਾ ਕੇ ਦੇਖਾਂ ਭਲਾ, ਕਿਤੇ ਮੇਰੇ ਹੀ ਬੱਚੇ ਨੇ, ਉਹਦੇ ਪਏ ਉਹੀ ਬੱਚੇ ਨਾ ਹੋਣ ਮੇਰੇ ਇਹ। ਜਦੋਂ ਉੱਥੋਂ ਲੈ ਕੇ ਘੋੜਾ ਉਹਦੇ ਕੋਲੇ ਗਿਆ, ਉਹਨੂੰ ਕਹਿੰਦਾ ਬੈਠ ਘੋੜੇ ਤੇ, ਉਹ ਬਹਿ ਗਈ। ਤੇ ਕਹਿੰਦਾ ਇੱਥੇ ਬੱਚੇ ਆਉਣਗੇ, ਕਹਿੰਦਾ ਉਹਨਾਂ ਨੂੰ ਦੇਖਾਂ ਵੀ ਤੈਨੂੰ ਦੇਖ ਕੇ ਵੀ ਜੇ ਮਤਲਬ ਜੇ ਤੇਰੇ ਬੱਚੇ ਹੋਏ ਤਾਂ ਦੁੱਧ ਦੀਆਂ ਧਾਰਾਂ ਜਾਣਗੀਆਂ। ਜਦੋਂ ਬੱਚਿਆਂ ਨੇ ਮਾਂ ਦੇਖ ਲਈ ਖੜ੍ਹੀ, ਉਹ ਆ ਗਈ, ਕਹਿੰਦੇ ਸਾਡੀ ਮਾਂ, ਐਉਂ ਕਿਹਾ ਵੀ ਆ ਗਈ ਸਾਡੀ ਮਾਂ। ਕਹਿੰਦੇ ਦੁੱਧ ਦੀਆਂ ਧਾਰਾਂ ਚੱਲ ਪਈਆਂ ਉਹਦੀ ਹਿੱਕ ਚੋਂ। ਧਾਰਾਂ ਜਦੋਂ ਐਂ ਜਾਂਦੀਆਂ ਰਾਜੇ ਨੇ ਦੇਖੀਆਂ ਤੇ ਬਾਕੀ ਜਿਹੜੇ ਤੁਪਕੇ ਵਿੱਚ ਡਿੱਗੇ, ਨਾਲ ਦੀ ਨਾਲ ਨਦੀ ਦਾ ਪਾਣੀ ਕਹਿੰਦੇ ਚਿੱਟਾ ਹੋ ਗਿਆ ਦੁੱਧ ਵਰਗਾ ਹੋ ਕੇ। ਉਹਨਾਂ ਨੇ ਨੇੜੇ ਲਾ ਲਈ ਬੇੜੀ, ਮਾਂ ਨੇ ਬੁੱਕਲ 'ਚ ਲੈ ਲਏ। ਫੇਰ ਪੁੱਛਿਆ ਮਾਂ ਨੇ ਉਹਨੇ ਵੀ ਤੁਸੀਂ ਇਹ ਕਾਰਨ ਕੀ ਬਣਿਆ? ਉਹ ਕਹਿੰਦੇ ਸਾਨੂੰ ਦਾਈ ਨੇ ਤੇ ਸਾਡੀ ਮਤੇਰ ਮਾਂ ਨੇ ਟੋਕਰੀ 'ਚ ਪਾ ਕੇ ਉਹਨੇ ਭੈਣ ਭਾਈਆਂ ਨੂੰ ਨਦੀ 'ਚ ਤੇਰਤਾ ਤੀ, ਸਾਡੀ ਮਾਛੀ ਨੇ ਗਾਹਾਂ ਸਾਂਭ ਲਏ ਪਾਣੀ 'ਚ ਅਸੀਂ, ਸਾਡੀ ਮਾਛੀ ਪਾਣੀ 'ਚ ਰਹਿੰਦੀ ਹੈ ਇੱਕ, ਉਹਨੇ ਦੱਸਿਆ ਤੀ ਵੀ ਹਾਂ ਮੇਰੀ ਭੈਣ ਇੱਕ ਛੱਪ ਦੇ ਪਾਣੀ 'ਚ ਹੈਗੀ, ਉਹ ਵੀ ਉਹਨੇ ਮੈਨੂੰ ਆਹ ਰਾਹ ਦੱਸਿਆ ਤੀ ਵੀ ਤੂੰ ਐਂ ਐਂ ਕਹੀਂ ਤੈਨੂੰ ਤਾਂ ਫਿਰ ਰਾਜੇ ਨਾਲ ਮਿਲਾ ਪਊ। ਵੀ ਉਹਨੇ ਜਾ ਕੇ ਕਹਿੰਦੇ ਅਸੀਂ ਸਾਂਭ ਲਏ, ਸਾਂਭੇ ਵੀ ਪੁੱਤਰ ਧੀ ਅਸੀਂ ਤੇਰੇ ਹੀ ਆਂ ਭਾਈ। ਉਹ ਨਾਲ ਲਿਜਾ ਕੇ ਉਹਨਾਂ ਨੂੰ ਫਿਰ ਘਰੇ ਲੈ ਕੇ ਗਿਆ, ਦਾਈ ਸੱਦੀ, ਦਾਈ ਮੰਨ ਗਈ। ਜਦੋਂ ਦਾਈ ਮੰਨ ਗਈ, ਟੋਟੇ ਕਰਕੇ ਕੁੱਤਿਆਂ ਨੂੰ ਪਵਾਏ, ਉਹ ਨਾਲੇ ਦਾਈ ਨਾਲੇ ਉਹ ਫਿਰ ਘਰੇ ਵਸਾਈ। ਉਹ ਘਰੇ ਵਸਾ ਕੇ ਫੇਰ ਰਾਜ ਭਾਗ ਦੇ ਮਾਲਕ ਬੱਚੇ ਬਣੇ ਤੇ ਫੇਰ ਬਸਣ ਰਸਣ ਲੱਗੇ। ਮਤੇਰਾਂ ਮਾਵਾਂ ਭਾਈ ਇਹੋ ਜਿਹਾ ਕੁਛ ਕਰਾ ਜਾਂਦੀਆਂ ਨੇ। ਬਹੁਤ ਸਟੋਰੀਆਂ ਹੋਰ ਵੀ ਮਾਵਾਂ ਮਤੇਰਾਂ ਦੀਆਂ ਆਉਂਦੀਆਂ ਨੇ। ਇਹ ਸਟੋਰੀ ਇੱਥੇ ਖਤਮ ਕਰਦਾ ਤੇ ਹੁਣ ਮਿਲਾਂਗੇ ਇਦੂੰ ਅਗਲੀ ਸਟੋਰੀ ਨਾਲ।